ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Raj suit slai channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ ਲੇਡੀਜ਼ ਫਰਾਕ ਬਣਾਉਣੀ। ਆ ਵੇਖੋ, ਆਪਾਂ ਕੋਲ ਹੈਗਾ ਵਾ 4 ਮੀਟਰ, 4.5 ਮੀਟਰ ਕੱਪੜਾ ਵਾ। ਇਹ 'ਚ ਤੁਹਾਨੂੰ ਦੱਸਾਂਗੇ ਆਪਾਂ ਫਰਾਕ ਕਿਵੇਂ ਬਣਾਉਣੀ ਆ। ਆ ਵੇਖੋ, ਇਹ ਆਪਣੇ ਸਾਰੇ ਆ ਥੱਲੇ ਆ ਮੋਤੀ ਲੱਗੇ ਹੋਏ ਆ। ਇਹ ਆਪਾਂ ਘੇਰੇ ਤੇ ਲਿਆ ਕੇ ਆਵਾਂਗੇ। ਆ ਵੇਖੋ, ਹੁਣ ਕੀ ਕਰਨਾ ਵਾ ਆਪਾਂ, ਲੰਬਾਈ ਆਪੇ ਆਪਣੇ ਕੋਲ ਲੰਬਾਈ ਹੈਗੀ ਆ ਜੀ 42 ਇੰਚ, ਤੀਰਾ 13, ਛਾਤੀ 19, ਕਮਰ 16.5, ਬਾਂਹ 18, ਮੋਹਰੀ 7.5 ਤੇ ਘੇਰਾ ਆਪਾਂ 45 ਰੱਖਾਂਗੇ। ਬਾਡੀ ਆਪਾਂ ਕੋ 14 ਇੰਚ ਆ ਜੀ। ਇਹ ਆਪਾਂ ਫਰਾਕ ਦਾ ਹੈਗਾ ਆਪਾਂ ਕੋ ਨਾਪ। ਹੁਣ ਆਪਾਂ ਕੀ ਕਰਨਾ, ਪਹਿਲੋਂ ਆਪਾਂ ਲੰਬਾਈ ਮਿਣਨੀ ਆ। ਇਹ ਬਣੂਗੀ ਆਡੇ ਰੁਕ, ਕਿਉਂਕਿ ਆ ਘੇਰੇ ਤੇ ਆਪਾਂ ਮੋਤੀ ਲੈ ਕੇ ਆਉਣੇ ਆ। ਆਹ ਲੰਬਾਈ ਹੈਗੀ ਆ ਜੀ 14 ਇੰਚ ਬਾਡੀ ਆ। 14 ਦੇ ਵਿੱਚ ਇੱਕ ਆਪਾਂ ਜਮ੍ਹਾਂ ਕਰਾਂਗੇ, 14 ਦੇ ਇੱਕ ਵਿੱਚ ਜਮ੍ਹਾਂ ਕਰਾਂਗੇ, 14 ਇੱਕ ਜਮ੍ਹਾਂ ਕਰਾਂਗੇ, ਵਿੱਚ ਹੋ ਗਈ 15। 15 ਇੰਚ ਬਾਡੀ ਦੀ ਲੰਬਾਈ ਰੱਖਾਂਗੇ। 1 ਇੰਚ ਆਪਾਂ ਬਾਡੀ ਤਿਆਰ ਦੇ ਵਿੱਚ ਜਮ੍ਹਾਂ ਕਰਾਂਗੇ। ਬਾਕੀ ਆਪਾਂ ਕੋ ਆ ਹੋ ਗਿਆ। ਵੈਸੇ ਆਪਾਂ ਲੰਬਾਈ ਰੁਕ ਫਰਾਕ ਬਣਾਈ ਦੀ, ਇਹਦੇ ਮੋਤੀ ਕਰਕੇ ਆਪਾਂ ਆ ਘੇਰੇ ਤੇ ਮੋਤੀ ਲਿਆਵਾਂਗੇ। ਆ ਵੇਖੋ, ਇਹ ਆਪਾਂ ਆ ਘੇਰਾ ਹੋ ਗਿਆ। ਹੁਣ ਕੀ ਕਰਨਾ, ਹੁਣ ਆਪਾਂ ਜਿੰਨੀ ਛਾਤੀ ਆ, ਛਾਤੀ ਆਪਾਂ ਕੋ ਹੈਗੀ 19, 19 ਦੇ ਵਿੱਚ ਆਪਾਂ 3 ਜਮ੍ਹਾਂ ਕਰਾਂਗੇ। 19 ਦੇ ਵਿੱਚ ਆਪਾਂ 3 ਜਮ੍ਹਾਂ ਕਰਾਂਗੇ। ਆ ਵੇਖੋ, 19 ਦੇ ਵਿੱਚ ਆਪਾਂ 3 ਜਮ੍ਹਾਂ ਕੀਤੇ, 19 ਦੇ ਵਿੱਚ 3 ਜਮ੍ਹਾਂ ਕੀਤੇ, 1 2 3, ਇਹ ਆਪਾਂ ਕੋ ਆ ਗਿਆ 22। 22 ਆਪਾਂ ਆ ਵੇਖੋ 22 ਰੱਖਿਆ, 22 ਨੂੰ ਆਪਾਂ ਕਰ ਲਾਂਗੇ ਡਬਲ। ਆ ਵੇਖੋ, 22 ਨੂੰ ਆਪਾਂ ਡਬਲ ਕਰ ਲਿਆ। ਇਹ ਆਪਾਂ ਬਣਾਵਾਂਗੇ ਆਡੇ ਰੁਕ ਦੀ। ਆ ਵੇਖੋ, ਆ ਹੁਣ ਕੰਨੀ ਵਾਲਾ ਪਾਸਾ ਚੌੜਾਈ 'ਚ ਹੋ ਗਿਆ।
ਲੰਬਾਈ ਰੱਖੀ ਆਪਾਂ 15 ਇੰਚ ਬਾਡੀ ਦੀ ਲੰਬਾਈ, 14 ਤਿਆਰ ਸੀ, ਇੱਕ ਜਮ੍ਹਾਂ ਆਪਾਂ ਕਰਾਂਗੇ ਵਿੱਚ, ਇਹ ਆ ਗਈ 15। 15 15 ਤੇ ਆਪਾਂ ਨਿਸ਼ਾਨ ਲਾਵਾਂਗੇ। ਆ ਵੇਖੋ, 15 ਤੇ ਆਪਾਂ ਨਿਸ਼ਾਨ ਲਗਾ ਦਾਂਗੇ। ਠੀਕ ਹੈ, 15 ਦੇ ਨਿਸ਼ਾਨ ਲਈ ਇਹਦੀ ਆਪਾਂ ਕਰ ਦਾਂਗੇ ਕਟਾਈ। ਆ ਤੁਹਾਨੂੰ ਕਟਾਈ ਕਰਕੇ ਦੱਸਦੇ। ਹਾਂਜੀ, ਹੁਣ ਆਪਾਂ ਬਾਡੀ ਦੀ ਕਟਾਈ ਕਰ ਲਈ। ਹੁਣ ਆ ਵੇਖੋ, ਕੰਨੀ ਵਾਲਾ ਪਾਸਾ ਆਪਾਂ ਥੱਲੇ ਕਰ ਲਿਆ, ਚੋਣਾ ਪਾਵਾਂਗੇ। ਹੁਣ ਇਹਨੂੰ ਆਪਾਂ ਡਬਲ ਕਰ ਲਾਂਗੇ। ਠੀਕ ਹੈ ਜੀ, ਹੁਣ ਇਹਨੂੰ ਕਰ ਲਿਆ ਆਪਾਂ ਡਬਲ। ਹੁਣ ਆਪਾਂ ਤੀਰੇ ਦੇ ਨਿਸ਼ਾਨ ਲਾਵਾਂਗੇ। ਠੀਕ ਹੈ, ਆ ਵੇਖੋ, ਤੀਰੇ ਦੇ ਆਪਾਂ ਨਿਸ਼ਾਨ ਲਾਵਾਂਗੇ। ਤੀਰਾ ਹੈਗਾ ਆਪਾਂ ਕੋਲ 13, 13 ਦੇ ਵਿੱਚ ਇੱਕ ਆਪਾਂ ਪਲੱਸ ਕੀਤਾ। ਆ ਖੁੱਲੇ ਪਾਸੇ ਆਪਾਂ ਮੋਢਾ ਰੱਖਾਂਗੇ, ਬੰਦ ਪਾਸਾ ਆਪਾਂ ਗਲਾ ਰੱਖਾਂਗੇ। ਹੁਣ ਕੀ ਕਰਨਾ ਆਪਾਂ, 13 ਦੇ ਇੱਕ ਵਿੱਚ ਪਲੱਸ ਕਰਕੇ 14 ਹੋ ਗਿਆ, 14 ਦਾ ਆਪਾਂ ਹਾਫ ਕਰਾਂਗੇ, 7 ਆ ਗਿਆ। ਠੀਕ ਹੈ ਜੀ, 7 ਆ ਗਿਆ, 7 ਹੀ ਆਪਾਂ ਥੱਲੇ ਬਰਾਬਰ ਨਿਸ਼ਾਨ ਲਾ ਦਾਂਗੇ। ਮੋਢਾ ਵੀ ਆਪਾਂ ਛਾਤੀ 19, 7.25 ਆਪਾਂ ਮੋਢਾ ਰੱਖਾਂਗੇ। 7.25 ਇਹਦਾ ਆਪਾਂ ਮੋਢਾ ਰੱਖ ਲਾਂਗੇ। ਇੱਧਰ ਵੀ ਆਪਾਂ 7.25 ਤੇ ਨਿਸ਼ਾਨ ਲਗਾ ਦਾਂਗੇ। ਹੁਣ ਆਪਾਂ ਇੱਥੋਂ 1.75 ਦੀ ਨਿਸ਼ਾਨ ਲਗਾ ਦਾਂਗੇ, ਇੱਥੋਂ 1.75 ਦੀ ਨਿਸ਼ਾਨ ਲਾ ਦਾਂਗੇ। ਇੱਥੋਂ ਆਪਾਂ ਹੈਗੀ ਜਿਵੇਂ ਕਮੀਜ਼ ਦੀ ਛਾਤੀ ਹੈਗੀ 19, 9 9 18, 9.5, 9.5 ਤੇ ਆਪਾਂ ਨਿਸ਼ਾਨ ਲਾ ਲਾਂਗੇ। ਇੱਥੇ ਆਪਾਂ 7.25 ਦਾ ਹਾਫ ਕਰਾਂਗੇ, 7.5, ਇੱਕ ਪੁਆਇੰਟ। ਇੱਥੋਂ ਆਪਾਂ ਗੁਲਾਈ ਕਰ ਦਾਂਗੇ। ਆ ਵੇਖੋ, ਇੱਥੋਂ ਗੁਲਾਈ ਕਰਕੇ ਗੋਲਾਈ ਕਰਕੇ ਆਪਾਂ ਲੈ ਲਾਂਗੇ। ਹੁਣ ਕੀ ਕਰਨਾ ਆਪਾਂ, ਇੱਥੋਂ ਆਪਾਂ ਕਟਾਈ ਕਰ ਦਈਏ ਮੋਢੇ ਦੀ। ਆ ਵੇਖੋ, ਠੀਕ ਹੈ, ਮੋਢੇ ਦੀ ਆਪਾਂ ਕਟਾਈ ਕਰ ਦਾਂਗੇ। ਆ ਹੋ ਗਿਆ ਆਪਣਾ ਮੋਢਾ। ਵੱਖਰਾ ਵੱਖਰਾ ਪੇਚ ਕਰਕੇ ਫਿਰ ਆਪਾਂ ਉੱਪਰਲੀ ਛਾਤੀ ਦੀ ਕਟਾਈ ਪਾਵਾਂਗੇ। ਇਹਨੂੰ ਆਪਾਂ ਲਾਵਾਂਗੇ ਲਾਈਨਿੰਗ। ਲਾਈਨਿੰਗ ਪਾ ਕੇ ਬਾਅਦ 'ਚ ਤੁਹਾਨੂੰ ਇਹ ਕਟਾਈ ਦੱਸਾਂਗੇ। ਹੁਣ ਕੀ ਕਰੀਏ ਆਪਾਂ, ਆਪਾਂ ਲੈਣਾ ਘੇਰਾ। ਘੇਰਾ ਹੈਗਾ ਆਪਾਂ ਜੀ 45 ਇੰਚ। ਆ ਵੇਖੋ, 45 ਦੇ ਵਿੱਚ ਆਪਾਂ ਇੱਕ ਇੱਕ ਜਮ੍ਹਾਂ ਕਰ ਲਾਂਗੇ, ਦੋ ਕਰ ਲਾਂਗੇ। 45 ਦੇ ਵਿੱਚ ਆਪਾਂ ਦੋ ਜਮ੍ਹਾਂ ਕੀਤੇ, 45 ਤੇ 2 47, 47 ਨੂੰ ਆਪਾਂ ਕਰ ਲਾਂਗੇ ਡਬਲ। ਆ ਵੇਖੋ, 47 ਨੂੰ ਆਪਾਂ ਡਬਲ ਕਰ ਲਾਂਗੇ। ਆ ਵੇਖੋ, 47 ਨੂੰ ਆਪਾਂ ਡਬਲ ਕਰ ਲਿਆ। ਹੁਣ ਆਪਾਂ ਡਬਲ ਕਰਕੇ ਆਪਾਂ ਐਨੀ ਐਨੀ ਕਟਾਈ ਕਰ ਦਾਂਗੇ। 47 ਦੀ ਡਬਲ ਕਰ ਲਿਆ। ਆ ਹੋ ਗਿਆ ਲੈਂਥ ਥੱਲੇ ਚੋਲੀ ਦੀ, ਜਿੱਥੇ ਆਪਾਂ ਚੋਣਾ ਪਾਵਾਂਗੇ। ਠੀਕ ਹੈ ਜੀ, ਕਟਾਈ ਕਰਕੇ ਤੁਹਾਨੂੰ ਦੱਸਦੇ ਹਾਂ। ਹਾਂਜੀ, ਇਹ ਹੋ ਗਿਆ ਆਪਣਾ ਚੋਲੀ ਦਾ ਕੱਪੜਾ। 45 ਚੌੜਾਈ, ਦੋ ਆਪਾਂ ਪਲੱਸ ਕੀਤੇ ਆ, ਇਹ ਆਪਣੀ ਹੋ ਗਈ ਚੋਲੀ। ਇਹਦੇ ਨਾਲ ਆਪਾਂ ਬਾਡੀ ਚੋਣਾ ਪਾਵਾਂਗੇ, ਬਾਡੀ ਦੇ ਨਾਲ ਲਾ ਕੇ। ਇਹ ਆਪਾਂ ਤੁਹਾਨੂੰ ਸਿਲਾਈ ਦੇ ਵਿੱਚ ਪੂਰੀ ਵੀਡੀਓ ਪਾਵਾਂਗੇ। ਇਹ ਹੁਣ ਆਹ ਹੋ ਗਈ ਆਪਣੀ ਬਾਡੀ। ਇਹ ਆਪਣੀ ਬਾਡੀ ਹੋ ਗਈ।
ਹੁਣ ਆਪਾਂ ਤੁਹਾਨੂੰ ਬਾਹਾਂ ਦਾ ਦੱਸਾਂਗੇ। ਆ ਵੇਖੋ, ਆਪਾਂ ਬਾਹਾਂ ਦਾ ਕੱਪੜਾ ਲਾਹ ਲਿਆ। ਬਾਹਾਂ ਵੀ ਆਪਾਂ ਅੱਡੀਆਂ ਹੀ ਬਣਾਵਾਂਗੇ। ਇਹ ਆਪਣੀ 21 ਇੰਚ ਆਪਣੀ ਚੌੜਾਈ ਹੈ। ਆਹ ਜਿੰਨੀ ਲੰਬਾਈ ਉਹਦੇ ਵਿੱਚ ਆਪਾਂ 2-2.5 ਇੰਚ ਜਮ੍ਹਾਂ ਕਰ ਦਾਂਗੇ। ਜੇ ਲੈਸ ਲਾਉਣੀ ਫਿਰ ਆਪਾਂ 1 ਹੀ ਜਮ੍ਹਾਂ ਕਰਾਂਗੇ, ਠੀਕ ਹੈ। ਹੁਣ ਆਪਾਂ ਕੀ ਕਰਨਾ, ਇਹਨੂੰ ਫੋਲਡ ਕਰ ਦਾਂਗੇ। ਚਾਰ ਤਹਿਆਂ ਹੋ ਗਈਆਂ ਆਪਣੀਆਂ। ਆ ਵੇਖੋ, ਚਾਰ ਤਹਿਆਂ ਹੋ ਗਈਆਂ। ਖੁੱਲ੍ਹਾ ਪਾਸਾ ਆਪਣੇ ਵੱਲ ਰੱਖਣਾ। ਇਧਰੋਂ ਆਪਾਂ ਮੋਢੇ ਦੀ ਕਟਾਈ ਕਰਾਂਗੇ। ਇਧਰੋਂ ਆਪਾਂ ਮੋਰੀ ਰੱਖਾਂਗੇ। ਹੁਣ ਕੀ ਕਰਨਾ, ਆਪਾਂ ਕੋਲ ਲੰਬਾਈ ਹੈਗੀ ਆ, ਇਧਰੋਂ ਆਪਾਂ ਕਟਾਈ ਕਰ ਦਾਂਗੇ। ਮੋਢਾ ਰੱਖਣਾ ਆਪਾਂ 2.5 ਇੰਚ, 2.5, 2.75 ਵੀ, ਆਪਾਂ 3 ਵੀ ਰੱਖ ਸਕਦੇ ਹਾਂ। ਇਹ 2.5, 2.75 ਹੀ ਰੱਖਾਂਗੇ। ਇੱਥੋਂ ਆਪਾਂ 2.5 ਇੰਚ ਸਿੱਧਾ ਰੱਖਾਂਗੇ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ, ਗੁਲਾਈ ਪਾਵਾਂਗੇ। ਆਹ ਵੇਖੋ, ਮੋਢੇ ਦੀ ਆਪਾਂ ਕਟਾਈ ਕਰ ਲਈ। ਹੁਣ ਆਪਾਂ ਜਿਹੜਾ ਘੇਰਾ ਬਾਂਹ ਰੱਖਾਂਗੇ, ਬਾਂਹ ਆਪਾਂ ਖੁੱਲ੍ਹੀ ਰੱਖਾਂਗੇ, ਇਹਦੇ ਵਿੱਚ ਆਪਾਂ ਇਲਾਸਟਿਕ ਪਾਵਾਂਗੇ। ਇਹ ਰੱਖਾਂਗੇ ਆਪਾਂ 8 ਹੈਗੀ ਆ ਬਾਂਹ ਤੇ ਆਪਾਂ ਰੱਖਾਂਗੇ 1 ਇੰਚ ਵੱਧ ਕੇ। ਇਹ ਆਪਾਂ ਰੱਖਾਂਗੇ 9 ਇੰਚ, 9 ਇੰਚ ਰੱਖਾਂਗੇ। ਆਪਾਂ ਇੱਥੋਂ ਟਾਈਟ ਕਰ ਦਾਂਗੇ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿਵੇਂ ਦੀ ਲੱਗੀ। ਜੇ ਕਿਤੇ ਨਹੀਂ ਸਮਝ ਲੱਗਦੀ, ਆਪਾਂ ਦੁਬਾਰਾ ਵੀਡੀਓ ਪਾ ਦਾਂਗੇ। ਹਮੇਸ਼ਾ ਖੁੱਲ੍ਹੇ ਪਾਸੇ ਆਪਾਂ ਮੋਢੇ ਦੀ ਨਿਸ਼ਾਨੀ ਲਾਉਣੀ ਹੈ। ਇਹ ਹੋ ਗਈ ਜੀ ਆਪਣੀ ਬਾਜੂ, ਬਾਜੂ ਦੀ ਕਟਾਈ। ਇਹਨੂੰ ਆਪਾਂ ਲਾਈਨਿੰਗ ਲਾਵਾਂਗੇ, ਜੋਰਜੱਟ ਕੱਪੜਾ, ਇਹਨੂੰ ਆਪਾਂ ਲਾਈਨਿੰਗ ਲਾ ਕੇ, ਇਹ ਹੋ ਗਿਆ ਜੀ ਆਪਣਾ ਫਰਾਕ, ਲੇਡੀਜ਼ ਫਰਾਕ ਚੋਣਾਂ ਵਾਲੀ। ਤੁਹਾਨੂੰ ਸਿਲਾਈ ਦਾ ਵੀ ਦੱਸਾਂਗੇ।